ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਪਿੰਡ ਕਿਰਤਵਾਲ ਖੁਰਦ ਦੇ ਵਿੱਚ ਆਏ ਹਾਂ ਜੀ, ਜਿਹੜਾ ਬਹੁਤ ਹੀ ਇੱਕ ਲੋੜਵੰਦ ਪਰਿਵਾਰ ਆ, ਗਰੀਬ ਪਰਿਵਾਰ ਆ ਵੀ ਜਿਨ੍ਹਾਂ ਦਾ ਸਹਾਰਾ ਸਿਰਫ ਕੋਈ ਵੀ ਨਹੀਂ ਹੈਗਾ। ਜਿਹੜੀ ਭੈਣ ਸਾਡੀ, ਉਹਦਾ ਘਰ ਵਾਲਾ ਵੀ ਸਿਰ ਤੇ ਨਹੀਂ ਆ ਤੇ ਦੋ ਧੀਆਂ, ਇੱਕ ਪੁੱਤ, ਉਹ ਵੀ ਹੈਂਡੀਕੈਪ ਤਾਂ ਬਜ਼ੁਰਗ ਆ। ਪਹਿਲੋਂ ਵੀ ਅਸੀਂ ਵੀਡੀਓ ਪਾਈ ਸੀ ਬਾਈ ਜੀ। ਚਲੋ ਇੱਕ ਵੀਰ ਨੇ ਮਦਦ ਕੀਤੀ ਆ, ਸਰਦਾਰ ਕਰਮਜੀਤ ਸਿੰਘ ਨੇ ਕੁਛ ਇੱਟਾਂ ਦੀ ਮਦਦ ਕੀਤੀ ਸੀ ਬਾਥਰੂਮ ਬਣਾਉਣ ਵਾਸਤੇ ਜੀ। ਚਲੋ ਉਸ ਵੀਰ ਦਾ ਅਸੀਂ ਧੰਨਵਾਦ ਕਰਦੇ ਹਾਂ, ਦਿਲੋਂ ਸਲੂਟ ਆ। ਪਰ ਅਜੇ ਵੀ ਜ਼ਰੂਰਤਮੰਦ, ਕਿਉਂਕਿ ਅਜੇ ਮਿਸਤਰੀ ਲੱਗਣੇ, ਹੋਰ ਬੜੇ ਖਰਚੇ ਆ। ਬਾਥਰੂਮਾਂ ਦੀ ਗੱਲ ਕੀਤੀ ਸੀ ਵੀ ਸਿਰ ਢੱਕਿਆ ਜਾਵੇ, ਚਲੋ ਬਹੁਤ ਵਧੀਆ ਕੀਤਾ। ਚਲੋ ਅਜੇ ਉਹਨਾਂ ਕੋਲ ਪੈਸੇ ਨਾ ਹੋਣ ਕਰਕੇ ਮਿਸਤਰੀ ਨਹੀਂ ਲਾ ਸਕਦੇ, ਪਰ ਅਜੇ ਵੀ ਜੇ ਗੱਲ ਕਰੀਏ ਕਿ ਇੰਨੀ ਇੱਟ ਦੇ ਨਾਲ ਤਾਂ ਸਿਰਫ ਬਾਥਰੂਮ ਤਿਆਰ ਹੁੰਦੇ ਆ। ਜਿਹੜੇ ਕਮਰਿਆਂ ਦੀ ਗੱਲ ਕੀਤੀ ਗਈ ਸੀ ਵੀ ਕਮਰੇ ਵੀ ਬਹੁਤ ਬੁਰੀ ਹਾਲ ਆ, ਵੀ ਇਹਨਾਂ ਦੇ ਜਦੋਂ ਬਾਰਿਸ਼ ਆਉਂਦੀ ਆ ਕਮਰੇ ਦੇ ਬਿਲਕੁਲ ਪਾਣੀ ਭਰ ਜਾਂਦਾ। ਤੇ ਭੈਣ ਦੱਸਦੀ ਆ ਵੀ ਪਾਣੀ ਦੇ ਵਿੱਚ ਸੱਪ ਤੁਰੇ ਫਿਰਦੇ ਆ, ਵੀ ਸਾਨੂੰ ਡਰ ਆਉਂਦਾ ਵੀ ਸੌਂਈਏ ਕਿੱਥੇ। ਸਾਰੀ ਰਾਤ ਅਸੀਂ ਬਾਲਟੀਆਂ ਦੇ ਨਾਲ ਪਾਣੀ ਕੱਢਦੇ ਰਹਿੰਦੇ ਆ। ਬਾਕੀ ਆਜੋ ਗੱਲ ਕਰਾਉਣੇ ਆ ਆਪਾਂ ਵੀਰ ਦੇ ਨਾਲ। ਹਾਂ, ਦਿਖਾਓ ਇਹਨੂੰ, ਕੈਮਰੇ ਮਾਰ ਕੇ ਕਰਾਂ ਕਮਰੇ ਵੀ ਦਰਸ਼ਨ ਕਰਾ ਦਿਓ ਕਰਾਂ ਸਾਰਿਆਂ ਦੇ। ਆਹ ਕਮਰੇ ਆ ਜੀ, ਤੇ ਜਿਹੜੇ ਕਮਰੇ ਆ ਦੇਖਣ ਨੂੰ ਲੱਗਦੇ ਆ, ਪਰ ਅੰਦਰ ਬਹੁਤ ਬੁਰੇ ਹਾਲ ਆ ਜੀ। ਆਹ ਦੇਖੋ ਕਰਾਂ ਕੰਧਾਂ ਕੁੰਧਾਂ ਸਾਰੀਆਂ ਪਾਟੀਆਂ ਹੋਈਆਂ ਜੀ। ਤਾਂ ਖਾ ਆਹ ਦੇਖੋ ਜੀ, ਕੰਧਾਂ ਪਾਟੀਆਂ, ਬੁਰੇ ਹਾਲ ਆ ਜੀ। ਤੇ ਬਿਲਕੁਲ ਹੱਥ ਲੱਗਦਾ ਛੱਤਾਂ ਨੂੰ ਵੀ ਇੰਨੇ ਸਿਰਫ ਦਸ ਕੁ ਦੀ ਫੁੱਟ ਉੱਚੇ ਕਮਰੇ ਆ ਤੇ ਡੂੰਘੇ ਬਹੁਤ ਆ ਜੀ। ਤੇ ਆਜੋ ਆਪਾਂ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਾਉਣੇ ਆ ਵੀ ਕੀ ਪ੍ਰੋਬਲਮ ਆ ਉਹਨਾਂ ਨੂੰ, ਕੀ ਗੱਲਬਾਤ ਹੈ ਜੀ ਸਾਰੀ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਭੈਣ ਜੀ, ਕਿਹੜਾ ਪਿੰਡ ਆ? ਪਹਿਲਾਂ ਨਾਮ ਦੱਸੋ ਜੀ, ਕੀ ਨਾਮ ਹੈ?
ਕਿਰਤੋਵਾਲ ਖੁਰਦ।
ਖੁਰਦ। ਨਾਂ ਕੀ ਆਪਣਾ?
ਹਾਂਜੀ, ਸੁਮਨਜੀਤ।
ਬਿਲਕੁਲ। ਕੀ ਪ੍ਰੋਬਲਮ ਆ? ਵੇਖੋ, ਆਪਾਂ ਨੂੰ ਪਹਿਲਾਂ ਬਾਥਰੂਮਾਂ ਦੀ ਪ੍ਰੋਬਲਮ ਆ ਰਹੀ ਸੀ, ਆਪਾਂ ਵੀਡੀਓ ਵੀ ਪਾਈ ਸੀ, ਤੇ ਹੁਣ ਜਿਹੜੇ ਆਪਣੇ ਕਮਰਿਆਂ ਦੀ ਵੀ ਗੱਲ ਕੀਤੀ ਸੀ ਨਾ ਵੀ ਚਲੋ ਚਲੋ ਜਿਹੜੇ ਵੀਰ ਨੇ ਚਲੋ ਥੋੜ੍ਹੀ ਬਹੁਤ ਇੱਟ ਦੇ ਕੇ ਗਏ, ਇੰਨੀ ਇੱਟ ਨਾਲ ਗੁਜ਼ਾਰਾ ਤੇ ਚੱਲ ਨਹੀਂ ਹੁੰਦਾ, ਚਲੋ ਸ਼ੁਰੂਆਤ ਹੋ ਸਕਦੀ ਆ ਵੀ ਚਲੋ ਬੜਾ ਵਧੀਆ।
ਹਾਂਜੀ।
ਕੀ ਕਹਿਣਾ ਚਾਹੁੰਦੇ, ਕੀ ਆਪਾਂ ਬਣ?
ਹਾਂਜੀ, ਉਹਨੇ ਬਹੁਤ ਮਿਹਰਬਾਨੀ ਸਾਡੇ ਤੇ ਕੀਤੀ ਹੈ। ਚਲੋ ਇੰਨੀ ਕੁ ਇੱਟ ਸਾਨੂੰ ਦਿੱਤੀ ਹੈ ਤੇ ਚਲੋ ਹੋਰ ਵੀ ਹੋ ਸਕਦਾ ਵੀਰ ਕੋਈ ਉੱਠ ਜੇ ਜਾਂ ਸਾਡੀ ਮਦਦ ਕਰ ਦੇਵੇ। ਤੇ ਇੰਨੀ ਇੱਟ ਨਾਲ ਚਲੋ ਬਾਥਰੂਮ ਤੇ ਨਹੀਂ ਪੈ ਸਕਦੇ, ਚਲੋ ਕੋਈ ਗੱਲ ਨਹੀਂ, ਮਿਸਤਰੀ ਵੀ ਅਸੀਂ ਆਨੇ ਆ ਵੀ ਲੱਗ ਨਹੀਂ ਸਕਦਾ ਕਿਉਂਕਿ ਪੈਸਿਆਂ ਦੇ ਵਿੱਚ ਪ੍ਰੋਬਲਮ ਆਉਂਦੀ ਹੈ।
ਹਾਂਜੀ।
ਤੇ ਅਸੀਂ ਇਹ ਆਨੇ ਆ ਵੀ ਚਲੋ ਕੋਈ ਹੋਰ ਵੀ ਸਾਡੀ ਮਦਦ ਕਰ ਦੇ ਤੇ ਸਾਡੇ ਬਾਥਰੂਮ ਬਣ ਜਾਏ। ਤੇ ਕਮਰਿਆਂ ਦੀ ਤੇ ਜਿਹੜੀ ਗੱਲ ਹੈ, ਉਹ ਤੇ ਜਦੋਂ ਮੀਂਹ ਪੈਂਦਾ ਸਾਨੂੰ ਬਹੁਤ ਦਿੱਕਤ ਆਉਂਦੀ ਆ, ਸਾਡੇ ਅੰਦਰ ਪਾਣੀ ਚਲ ਜਾਂਦਾ, ਅਸੀਂ ਮੁੜ ਕੇ ਬਾਲਟੀਆਂ ਨਾਲ ਬਾਹਰ ਕੱਢਦੇ ਹਾਂ। ਅਸੀਂ ਆਨੇ ਹਾਂ ਕਿ ਉੱਦਣ ਵੀਡੀਓ ਪੈ ਜਾਂਦੀ ਤੇ ਉੱਦਣ ਸਾਰਾ ਹਾਲਤ ਸਾਡੀ ਦੇਖੀ ਜਾਂਦੀ ਜਿੱਦਣ ਮੀਂਹ ਪਿਆ ਸੀ।
ਹਾਂ, ਬਾਰਿਸ਼ਾਂ ਫੋਨ ਲਾਉਂਦੇ ਰਹੇ ਜੀ।
ਹਾਂਜੀ ਹਾਂਜੀ, ਉੱਦਣ ਨਹੀਂ ਚਲੋ ਵੀਡੀਓ ਪਾਈ ਗਈ ਸਾਡੇ ਤੋਂ।
ਤੇ ਅਸੀਂ ਇਹੋ ਹੀ ਚਾਹੁੰਦੇ ਹਾਂ ਕਿ ਕੋਈ ਵੀ ਭੈਣ ਭਰਾ ਸਾਡੀ ਮਦਦ ਕਰ ਦੇਵੇ ਤੇ ਸਾਡਾ ਇੰਨਾ ਕੁ ਜਿਹੜਾ ਮਸਲਾ ਹੱਲ ਹੋ ਜਾਵੇ। ਕੋਈ ਸਹਾਰਾ ਨਹੀਂ ਹੈਗਾ, ਕਿਉਂਕਿ ਮੇਰੇ ਬੇਟੇ ਦੇ ਵੀ ਪੈਰ ਨਹੀਂ ਆ, ਤੁਰਿਆ ਨਹੀਂ ਜਾ ਸਕਦਾ ਇਹਦੇ ਤੋਂ, ਮਤਲਬ ਵਿੰਗੇ ਆ ਬਚਪਨ ਤੋਂ ਹੀ, ਤੇ ਨਹੀਂ ਇੰਨਾ ਕਾਰੋਬਾਰ ਨਹੀਂ ਹੋ ਸਕਦਾ ਇਹਦੇ ਕੋਲੋਂ, ਕੰਮ ਨਹੀਂ ਕਰ ਸਕਦਾ ਭਾਰਾ ਹੌਲਾ।
ਵੀ ਕੰਮ ਨਹੀਂ ਕਰ ਸਕਦਾ। ਬਿਲਕੁਲ ਜੀ, ਬਿਲਕੁਲ।
ਹਾਂਜੀ।
ਤੇ ਪ- ਮਾੜਾ ਜਿਹਾ ਚੁੱਕ ਕੇ ਥੋੜਾ ਜਿਹਾ, ਥੋੜਾ ਜ਼ਿਆਦਾ ਨਹੀਂ ਆ। ਦੇਖੋ ਵੀਰ ਦੇ ਜਿਹੜੇ ਪੈਰ ਆ, ਤੁਸੀਂ ਦੇਖ ਲਓ, ਬਿਲਕੁਲ ਵਿੰਗਿਆ, ਕੰਮ ਨਹੀਂ ਖੜਿਆ ਜਾਂਦਾ ਹਨਾ।
ਖਲੋਤਾ ਨਹੀਂ ਜਾਂਦਾ।
ਇਹ ਬੱਚਾ ਉਦੋਂ ਛੋਟੀ ਉਮਰ ਦਾ ਸੀ ਜਦੋਂ ਬਚਪਨ ਤੋਂ, ਤੇ ਬਾਕੀ ਪੈਸਾ ਇਹਨਾਂ ਵੀਰਾਂ ਨੇ ਬਹੁਤ ਲਾਇਆ। ਭੈਣ ਦਾ ਪਤੀ ਸਿਰ ਤੇ ਹੈ ਕਿ ਨਹੀਂ?
ਨਹੀਂ, ਉਹ ਨਹੀਂ ਹੈਗੇ। ਉਹ ਇਹ ਛੋਟੇ ਛੋਟੇ ਹੀ ਜਦੋਂ ਉਹਨਾਂ ਉਹਨਾਂ ਦੀ ਡੈਥ ਹੋ ਗਈ ਆ।
ਪਤੀ ਵੀ ਹੈ ਨਹੀਂ। ਬਿਲਕੁਲ। ਕਿਵੇਂ ਖਰਚਾ ਫਿਰ ਘਰ ਦਾ ਚੱਲਦਾ ਜੀ?
ਹਾਂਜੀ। ਏਦਾਂ ਹੀ ਬਸ ਆਪ ਇਹਨਾਂ ਤੋਂ ਵੀ ਨਹੀਂ ਹੁੰਦਾ, ਇਹ ਵੀ ਬਜ਼ੁਰਗ ਆ ਤੇ ਮੈਂ ਘਰਾਂ ਦਾ ਕੰਮ ਕਰਕੇ ਆਪਣਾ ਗੁਜ਼ਾਰਾ ਕਰਦੀ।
ਜੀ ਘਰਾਂ ਦੇ ਵਿੱਚ ਵੇਖੋ ਭੈਣ ਘਰਾਂ ਦੇ ਵਿੱਚ ਜਾ ਕੇ ਆਪਣਾ ਕੰਮ ਕਾਰ ਕਰਦੀ ਹੈ ਤੇ ਫਿਰ ਗੁਜ਼ਾਰਾ ਹੁੰਦਾ ਜੀ। ਉਸ ਦਿਨ ਬਾਰਿਸ਼ ਹੋਈ ਸੀ, ਭੈਣਾਂ ਉਹਨਾਂ ਨੇ ਫੋਨ ਬਹੁਤ ਲਾਏ ਪਰ ਮੈਂ ਨਹੀਂ ਸੀ, ਨਹੀਂ ਤਾਂ ਉਦੋਂ ਤੁਹਾਨੂੰ ਦਿਖਾਉਂਦੇ ਵੀ ਪੂਰੇ ਕਮਰੇ ਪਾਣੀ ਨਾਲ ਭਰੇ ਸੀ ਜੀ। ਹਾਂ ਪੁੱਤ, ਕੀ ਕਹਿਣਾ ਚਾਹੁੰਦੇ? ਪੜ੍ਹਦੇ ਜੇ?
ਹਾਂਜੀ।
ਕਿੰਨਵੀਂ ਕਲਾਸ 'ਚ?
ਬਸ।
ਪਲੱਸ ਵਨ 'ਚ।
ਹਾਂਜੀ।
ਤੇ ਹੁਣ ਅੱਗੇ ਨਾਂ ਦਾਖਲ ਕਰਾਇਆ, ਕਿਵੇਂ ਚੱਲਦੀ ਪੜ੍ਹਾਈ?
ਅੱਗੇ ਤੇ ਨਹੀਂ ਪੜ੍ਹਿਆ ਜਾਣਾ, ਅੱਗੇ ਤੇ ਪੈਸਿਆਂ ਦੇ ਖਰਚੇ ਥੋੜ੍ਹਾ ਜਿਹਾ ਹੋ ਜਾਣਾ ਵਾ।
ਵੀ ਖਰਚਾ ਨਹੀਂ ਹੈ।
ਤੁਹਾਨੂੰ ਪਤਾ ਵੀ ਕਾਲਜਾਂ ਦੇ ਵਿੱਚ ਖਰਚੇ ਚੱਲਦੇ ਆ ਤੇ ਪੈਸੇ ਹੀ ਲੱਗਦੇ ਆ, ਤੇ ਨਹੀਂ ਗਾੜੀ ਨਹੀਂ ਆ।
ਹਾਂਜੀ।
ਜਿੰਨਾ ਕੁ ਚਿਰ ਇੱਥੇ ਆ ਉਹਨਾਂ ਕੁ ਚਿਰ ਪੜ੍ਹਾਏ ਜਾਂਦੇ, ਬਾਰਾਂ ਤੱਕ ਪੜ੍ਹਾ ਸਕਦੀ ਆ ਤੇ ਗਾੜੀ ਨਹੀਂ ਪੜ੍ਹਾ ਸਕਦੀ।
ਹੂੰ ਤਾਂ ਬਿਲਕੁਲ ਜੀ, ਖਰਚੇ ਦੀ ਬਹੁਤ ਪ੍ਰੋਬਲਮ ਆ ਰਹੀ ਹੈ। ਧੀ ਪੜ੍ਹਨਾ ਚਾਹੁੰਦੇ ਜੀ?
ਹਾਂਜੀ।
ਹਾਂਜੀ।
ਬਿਲਕੁਲ। ਵੇਖੋ ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਉਹਨਾਂ ਕੋਲ ਖਰਚੇ ਨਹੀਂ ਹੁੰਦੇ, ਤੇ ਜਿਹੜੇ ਹਿਸਾਬ ਨਾਲ ਪੜ੍ਹਦੇ ਨਹੀਂ ਆ ਉਹਨਾਂ ਦੇ ਘਰਾਂ ਦੇ ਵਿੱਚ ਬਾਈ ਜੀ ਪੈਸੇ ਰੱਖਣ ਨੂੰ ਜਗ੍ਹਾ ਨਹੀਂ ਮਿਲਦੀ। ਇਹੋ ਹੀ ਇੱਕ ਗੱਲ ਆ ਜੀ ਵੀ ਜਿੱਥੇ ਪੈਸਾ ਉੱਥੇ ਬੰਦੇ ਬਹੁਤ ਉਸ ਤਰ੍ਹਾਂ ਹੀ ਤੁਹਾਨੂੰ ਮਿਲਣਗੇ ਵੀ ਪੜ੍ਹਾਈ ਵੱਲ ਨਹੀਂ ਧਿਆਨ ਦਿੰਦੇ, ਤੇ ਪਰ ਜਿੱਥੇ ਬੱਚੇ ਪੜ੍ਹਾਈ ਵੱਲ ਧਿਆਨ ਦਿੰਦੇ ਉੱਥੇ ਖਰਚਾ ਨਹੀਂ ਹੁੰਦਾ ਜੀ। ਤੇ ਹਾਂ ਜਵਾਨਾ, ਤੂੰ ਪੜ੍ਹਦਾ? ਕਿੰਨੀ ਕਲਾਸ 'ਚ? ਦਸਵੀਂ। ਦਸਵੀਂ 'ਚ। ਕੰਮ ਕਾਰ ਕਰ ਲੈਂਦਾ ਕੋਈ?
ਨਹੀਂ ਹੁੰਦਾ, ਭਾਰਾ ਹੌਲਾ ਨਹੀਂ ਕਰ
ਨਹੀਂ ਹੁੰਦਾ, ਕੰਮ ਨਹੀਂ ਕਰ ਸਕਦਾ।
ਨਹੀਂ, ਕੰਮ ਨਹੀਂ ਹੁੰਦਾ ਭਾਰਾ ਹੌਲਾ ਤੇ ਬਿਲਕੁਲ ਨਹੀਂ, ਬਾਲਟੀ ਵੀ ਨਹੀਂ ਚੁੱਕ ਕੇ ਤੁਰਿਆ ਨਹੀਂ
ਅੱਛਾ।
ਏਦਾਂ ਨੀ ਖਲੋਤਾ ਨੀ ਜਾਂਦਾ ਇੰਨਾ ਚਿਰ।
ਜਾਂਦਾ।
ਹਾਂ, ਖਲੋਣਾ ਵੀ ਮੁਸ਼ਕਲ ਹੈ ਨਾ ਵੀ ਇੰਨਾ ਸਮਾਂ ਵੀਰ ਦੱਸਦੇ ਵੀ ਮਾਤਾ ਵੀ ਖਲੋਣਾ ਵੀ ਮੁਸ਼ਕਲ ਆ।
ਹਾਂਜੀ।
ਤੇ ਫੋਨ ਨੰਬਰ ਚੇਤੇ ਪੁੱਤ?
ਬਾਲਟੀ ਵੀ ਭਰ ਕੇ ਜਿਹੜੀ ਆ, ਹਾਂਜੀ।
ਹਾਂਜੀ।
ਫੋਨ ਨੰਬਰ ਦੱਸੋ ਪਹਿਲਾਂ ਕੀ ਹੈ ਜੀ?
ਪਚਾਸੀ ਪੰਜ ਉਣੱਤਰ ਅਠੱਤਰ ਸੱਤ ਸੰਤਾਲੀ।
ਦੁਬਾਰਾ ਫਿਰ ਦੱਸ ਦਿਓ।
ਪਚਾਸੀ ਪੰਜ ਉਣੱਤਰ ਅਠੱਤਰ ਸੱਤ ਸੰਤਾਲੀ।
ਇਹ ਬਾਈ ਜੀ ਨੰਬਰ ਆ, ਤੁਸੀਂ ਜਦੋਂ ਮਰਜ਼ੀ ਸੰਪਰਕ ਕਰੋ। ਤੇ ਬਾਕੀ ਅਕਾਊਂਟ ਨੰਬਰ ਵੀ ਉੱਤੇ ਆਪਾਂ ਮੈਂਸ਼ਨ ਕਰ ਦਾਂਗੇ। ਕਿਹੜੀ ਬੈਂਕ ਦਾ ਆਪਣਾ ਖਾਤਾ?
ਅੱਠ ਸੋਲਾਂ ਦੀ।
ਉਹ ਵਾਲੀ ਦਾ ਜੀ ਪਿੰਡ ਸਰਕਾਰੀ, ਇਹ ਕੀ ਬੈਂਕ ਦਾ ਨਾ?
ਹਾਂਜੀ ਹਾਂਜੀ।
ਗ੍ਰਾਮੀਣ।
ਗ੍ਰਾਮੀਣ ਬੈਂਕ ਦਾ ਖਾਤਾ ਦਿਆਂਗੇ ਜੀ, ਉੱਤੇ ਆਪਾਂ ਮੈਂਸ਼ਨ ਕਰ ਦਾਂਗੇ। ਚਲੋ ਜੇ ਕੋਈ ਰੁਪਈਆ ਰੁਪਈਆ ਵੀ ਦੱਸ ਪਾਈਏ ਨਾ, ਆਪਾਂ ਕਹਿ ਦਿੰਦੇ ਹਾਂ ਵੀ ਚੁਰਾਸੀ ਕਰੋੜ ਦੇਵੀ ਦੇਵਤੇ ਆ, ਜੇ ਇੱਕ ਇੱਕ ਰੁਪਈਆ ਵੀ ਪਾਵੇ ਨਾ ਬੰਦਾ ਤਾਂ ਬਾਈ ਜੀ ਪੈਸੇ ਰੱਖਣ ਨੂੰ ਜਗ੍ਹਾ ਨਹੀਂ ਮਿਲਦੀ। ਇੱਕ ਇੱਕ ਰੁਪਈਏ ਦੇ ਨਾਲ ਅਸੀਂ ਗੱਲ ਕਰਦੇ, ਅਸੀਂ ਜ਼ਿਆਦਾ ਨਹੀਂ ਗੱਲ ਕਰਦੇ। ਬਾਕੀ ਇੱਧਰ ਮਾਤਾ ਬਾਤ ਇਹਨਾਂ ਤੋਂ ਵੀ ਜਾਣਦੇ ਆ ਮਾਤਾ ਨੂੰ। ਹਾਂਜੀ ਮਾਤਾ, ਕੀ ਕਹਿਣਾ ਚਾਹੁੰਦੇ ਆ? ਵੇਖੋ।
ਅਸੀਂ ਸਾਥੋਂ ਕੰਮ ਹੁੰਦਾ ਕਿ ਜਦੋਂ ਹੁੰਦਾ ਸੀ ਬੱਚੇ ਪਾਲ ਲਏ, ਡਿੱਗ ਡਿੱਗ ਕੇ ਬੱਚੇ ਪਾਲਤੇ। ਹੁਣ ਅਸੀਂ ਕਾਹੇ ਜੋਗੇ? ਚੂਲੇ ਤੇ ਮੇਰੇ ਦੋ ਸਾਲ ਹੋ ਗਏ ਸੱਟ ਲੱਗੀ ਨੂੰ।
ਹੂੰ।
ਹੁਣ ਕਾਹੇ ਜੋਗੇ ਨੀ, ਨਾ ਹੱਥ ਬਾਹਰ ਦਾ ਹੁੰਦਾ ਨਾ ਘਰ ਦਾ ਹੁਣ।
ਅੱਛਾ।
ਮੰਜੀ ਤੇ ਹੀ ਆ ਹੁਣ।
ਦਵਾ ਦੁਆਰੇ ਜੋਗਾ ਵੀ ਨਹੀਂ ਹੁਣ ਪੈਸਾ ਕਿਸੇ ਮੌਕੇ ਮਿਲਦਾ।
ਹੂੰ ਜੀ।
ਹੁਣ ਦਿੱਕਤ ਤੁਹਾਨੂੰ ਪਤਾ, ਹੋਰ ਕੋਈ ਸਹਾਰਾ ਨਹੀਂ ਸਾਡਾ ਹੈਗਾ।
ਪੁੱਤ
ਪੁੱਤ ਮੇਰੇ ਨੂੰ ਪੰਦਰਾਂ ਸਾਲ ਹੋ ਗਏ ਪੂਰੇ ਹੋਏ,
ਤੇ ਪੋਤਰਾ ਵੀ ਨਹੀਂ ਕੰਮ ਕਰਦਾ ਜੀ।
ਪੋਤਰਾ ਵੀ ਨਹੀਂ ਕੰਮ ਕਰਦਾ, ਹੁਣ ਸਹਾਰਾ ਹੀ ਨਹੀਂ ਇਹੋ ਇਹਨੂੰ।
ਹੂੰ, ਤੇ ਭੈਣ ਭੈਣ ਵਿਚਾਰੀ ਇਕੱਲੀ ਘਰਾਂ 'ਚ ਲੈ
ਭੈਣ ਕੱਲੀ ਘਰਾਂ 'ਚ ਕੰਮ, ਅੱਗੇ ਮੇਰੇ ਨਾਲ ਸਹਾਰਾ ਅਸੀਂ ਕਰਦੇ ਹਾਂ ਕੰਮ ਧੰਦਾ, ਹੁਣ ਅਸੀਂ ਇੰਨੀ ਜੋਗੇ ਨਹੀਂ ਰਹੇ।
ਹੂੰ।
ਹੁਣ ਤੇ ਇੱਥੇ ਆ ਡੰਡੇ ਨਾਲ ਵੀ ਨਹੀਂ ਇੱਥੇ ਖਲੋਤਾ ਜਾਂਦਾ, ਇਹ ਵੀ ਹੋਗਾ ਨਹੀਂ ਵੀ ਸਹਾਰਾ ਹੋਵੇ ਬਹਿ ਹੀ ਜਾਵੇ।
ਬਿਲ ਬਿਲਕੁਲ, ਜਿਹੜੇ ਕਮਰੇ ਪੁਰਾਣੇ ਪਏ ਆ ਤੇ ਪੁਰਾਣੇ ਹੈ ਨਾ, ਤੇ ਹੁਣ ਬ- ਇਹਨਾਂ ਦੀ ਮੁਰੰਮਤ ਹੋਣ ਵਾਲੀ ਆ ਵੀ ਢਹਿ ਕੇ ਪੈ ਜਾਣ ਤਾਂ ਡੂੰਘੇ ਆ।
ਬੜੇ ਚਿਰ ਦੇ ਪੁਰਾਣੇ ਪਏ। ਹਾਂਜੀ ਹਾਂਜੀ, ਅਸੀਂ ਆਨੇ ਵੀ ਜੀਂਦਿਆਂ ਜੀਂਦਿਆਂ ਕੌਣ ਪਾ ਕੇ ਦਵੇ ਇਹਨਾਂ ਨੂੰ, ਅਸੀਂ ਇਹੋ ਸੰਗਤ ਨੂੰ ਹੀ ਆਨੇ ਸਾਡਾ ਸਹਾਰਾ ਬਣ ਜੇ।
ਬਿਲਕੁਲ ਜੀ, ਸੰਗਤ ਅੱਗੇ ਬੇਨਤੀ ਕਰਦੇ ਕਿ
ਸੰਗਤ ਗਾੜੀ ਬੇਨਤੀ ਕਰਦੇ ਹਾਂ, ਚਲੋ ਮੇਰੀ ਨੂੰਹ ਜੀਂਦਾ ਜੀਂਦਾ ਸਿਰ ਲਕਾਵਾ ਕਰਕੇ ਚਲ, ਉਹ ਵੀ ਸੰਗਤ ਦੇ ਸਿਰ ਤੇ।
ਹੂੰ। ਬਿਲਕੁਲ ਜੀ, ਬਿਲਕੁਲ। ਤੇ ਪੋਤਰੀ ਵੀ ਪੜ੍ਹਨਾ ਚਾਹੁੰਦੀ ਹੈ ਤੇ ਆਖਦੇ ਪੈਸੇ ਦੀ ਬੜੀ ਪ੍ਰੋਬਲਮ ਆ।
ਹਾਂਜੀ, ਪੈਸੇ ਦੀ ਬਹੁਤ ਜ਼ਿਆਦਾ, ਕਿਸੇ ਮੌਕੇ ਦਵਾਈ ਤੋਂ ਬਾਹਰ ਰਹਿੰਦੇ ਹਾਂ।
ਬਿਲ ਦਵਾਈ ਤੋਂ ਬੈ ਰਹੇ ਨੇ। ਵੇਖੋ ਜੀ, ਕੋਈ ਧੀ ਪੜ੍ਹਨਾ ਵੀ ਚਾਹੁੰਦੀ ਆ, ਚਲੋ ਜੇ ਕੋਈ ਪੜ੍ਹਾਈ ਦਾ ਖਰਚਾ ਵੀ ਚੁੱਕੇ, ਕਈ ਵਾਰ ਹੁੰਦੇ ਆ ਵੀਰ ਪੜ੍ਹਾਈਆਂ ਦੇ ਖਰਚੇ ਚੁੱਕਣ ਵਾਲੇ ਆ। ਵੀ ਵੇਖੋ, ਜਿੱਥੇ ਦੂਸਰੀ ਧੀ ਜਿਹੜੀ ਗੁੜੀਆ ਉਹ ਵੀ ਪੜ੍ਹਨਾ ਜੇ ਪੜ੍ਹਦੀ ਕਿ ਕਿ
ਨਹੀਂ, ਉਹਨੇ ਬਾਰਾਂ ਕਰ ਲਈਆਂ, ਗਾੜੀ ਪੜ੍ਹ ਨਹੀਂ ਸਕੀ ਉਹ ਪੜ੍ਹਾਈ ਕਰ।
ਉਹ ਵੇਖੋ, ਉਹ ਵੀ ਵਿਚਾਰੀ ਪਲੱਸ ਟੂ ਕਰਕੇ ਖਰਚੇ ਦੀ ਘਾਟ ਕਾਰਨ ਵਿਚਾਰੀ ਹੁਣ ਸਿਲਾਈ ਦਾ ਕੰਮ ਸਿੱਖਦੀ ਹੈ ਜੀ।
ਹਾਂ, ਨਾਨਕੇ।
ਹਾਂਜੀ, ਸਿਲਾਈ ਦਾ ਕੰਮ।
ਸਿਲਾਈ ਦਾ ਕੰਮ ਨਾਨਕੇ ਸਿੱਖਦੀ ਹੈ। ਚਲੋ ਕਿਰਤ ਕਰਨ ਦਾ ਕੋਈ ਡਰ ਨਹੀਂ। ਤੇ ਇੱਧਰ ਬਾਪੂ ਜੀ ਆ। ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਵੀ ਬੇਨਤੀ ਕਰਦੇ ਹਾਂ ਵੀ ਅਸੀਂ ਗਰੀਬ ਪਰਿਵਾਰ ਹਾਂ, ਬਹੁਤ ਜ਼ਿਆਦਾ ਗਰੀਬ ਪਰਿਵਾਰ।
ਹਾਂਜੀ। ਕਿਹੜਾ ਪਿੰਡ ਆਪਣਾ ਜੀ?
ਛੋਟੀ ਕਿਰਤਵਾਲ ਜੀ, ਛੋਟੀ।
ਛੋਟੀ ਕਿਰਤਵਾਲ ਖੁਰਦ।
ਹਾਂ, ਖੁਦ।
ਖੁਰਦ ਆ ਪੁੱਤ?
ਹਾਂ, ਤੇ
ਹਾਂਜੀ।
ਬਿਲਕੁਲ ਜੀ।
ਸਾਡੀ ਇਹੋ ਹੀ ਬੇਨਤੀ ਆ ਕਿ ਭੈਣ ਭਰਾਵਾਂ ਗਾੜੀ ਵੀ ਸਾਡੀ ਮਦਦ ਕੀਤੀ ਜਾਵੇ, ਸਾਡਾ ਕੋਈ ਰਹਿਣ ਬਹਿਣ ਦਾ ਥਾਂ ਬਣ ਜੇ।
ਜਿੰਨੀ ਵੀ ਹੋ ਸਕੇ। ਹਾਂ ਬਣ
ਹੂੰ।
ਅਸੀਂ ਬੁੱਢਾ ਬੁੱਢੀ ਰਹਿ ਗਏ ਹਾਂ, ਨੂੰਹ ਦੇ ਨਾਲ ਅਸੀਂ ਕੋਈ ਕਮਾਈ ਨਹੀਂ ਹੁਣ ਕਰ ਸਕਦੇ।
ਹਾਂਜੀ।
ਜਦੋਂ ਕਰਦੇ ਅਸੀਂ ਬਥੇਰਾ ਸਾਥ ਦਿੰਦੇ ਹਾਂ।
ਅਸੀਂ
ਪੰਦਰਾਂ ਸਾਲ ਹੋ ਗਏ ਆ ਸਾਡੇ ਲੜਕੇ ਗੁਜ਼ਰੇ ਨੂੰ, ਤੇ ਇਹਦੇ ਬੱਚੇ ਵਿਚਾਰੀ ਦੇ ਪਾਲਦੇ ਰਹੇ ਆ, ਬਥੇਰੀ ਮਦਦ ਕਰਦੇ ਰਹੇ।
ਜੀ।
ਹੁਣ ਨਹੀਂ ਕਰਨ ਜੋਗੇ, ਹੁਣ ਅਸੀਂ ਇੱਥੇ ਬੋਝ ਬਣੇ ਬੈਠੇ।
ਹੁਣ ਹੁੰਦਾ ਹੀ ਕੁਛ ਨਹੀਂ, ਹੁਣ
ਹਾਂਜੀ ਹਾਂਜੀ।
ਇਹੋ ਬੇਨਤੀਆਂ ਕਰਦੇ ਹਾਂ, ਇਹੋ ਬੇਨਤੀ
ਇਹਦੇ ਬੋਝ ਬਣੇ ਕਰਕੇ ਲਿਆਉਣੀ ਤਾਂ ਅਸੀਂ ਖਾਂਦੇ।
ਅੱਛਾ ਅੱਛਾ।
ਘਰਾਂ ਚੋਂ ਇੱਕ ਸਬਜ਼ੀ ਭਾਜੀ ਦੇ ਦਿੰਦੇ, ਚਲੋ ਆਪਦਾ ਟਾਈਮ ਪਾਸ ਕਰ
ਟਾਈਮ ਪਾਸ ਹੋ
ਤੇ
ਟਾਈਮ ਪਾਸ।
ਜਾਂਦਾ ਵੀ ਚਲੋ ਵੇਖੋ।
ਐਵੇਂ ਆਖੀ ਜਾਈਏ ਵੀ ਅਸੀਂ ਬੜੇ ਵੱਡੇ ਹਾਂ ਨਾ।
ਹਮ,
ਹੂੰ, ਹੁਣ ਦਿਲ
ਅਸੀਂ ਇਹੋ ਬੇਨਤੀ ਆ ਸਾਡੀ, ਸਾਡਾ ਇੰਨਾ ਕੁ ਸਹਾਰਾ ਬਣ ਜਾਣ।
ਹਾਂ, ਵੀ ਇੰਨੇ ਭੈਣ ਭਰਾ ਵੱਧ ਤੋਂ ਵੱਧ ਆ, ਤਕੜੇ ਤੋਂ ਤਕੜੇ, ਜੇ ਥੋੜ੍ਹਾ ਥੋੜ੍ਹਾ ਵੀ ਕਰਨ ਤੇ ਖੂਹ ਭਰ ਜਾਂਦਾ ਜੀ।
ਤਾਂ ਥੋੜਾ ਥੋੜਾ।
ਜਿਹੜੀ ਗੱਲ ਆ, ਰੁਪਈਏ ਰੁਪਈਏ ਨਾਲ, ਜਿਵੇਂ ਤੁਸੀਂ ਬੇਨਤੀ ਕੀਤੀ ਜੋ ਕਿ ਰੁਪਈਏ ਰੁਪਈਏ ਨਾਲ ਹੀ ਵਾਧੂ ਹੋ ਜਾਂਦੇ, ਤੇ ਚਲੋ ਮਦਦ ਸਾਡੀ ਹੋ ਜੇ।
ਬਿਲਕੁਲ ਬਿਲਕੁਲ। ਹੂੰ ਹੂੰ ਹੂੰ। ਬਿਲਕੁਲ ਜੀ। ਵੇਖੋ, ਹੁਣ ਆਪਾਂ ਨੇ ਨਾ ਚੁਰਾਸੀ ਕਰੋੜ ਦੇਵੀ ਦੇਵਤੇ ਹੈਗੇ ਆ ਕਿ ਨਹੀਂ?
ਹਾਂ, ਹੈਗੇ ਆ ਜੀ।
ਮੰਨਦੇ ਆ ਕਿ ਨਹੀਂ?
ਹਾਂਜੀ।
ਤੇ ਚਲੋ ਜੇ ਇੱਕ ਇੱਕ ਰੁਪਈਆ ਵੀ ਚਲਾਉਂਦੇ ਆ ਵੀ ਚੁਰਾਸੀ ਕਰੋੜ ਦੇਵੀ ਦੇਵਤੇ ਆ, ਚਲੋ ਜੇ ਇੱਕ ਇੱਕ ਰੁਪਈਆ ਵੀ ਬੰਦਾ ਪਾਵੇ
ਹਾਂ ਹਾਂ
ਹੂੰ ਹੂੰ ਹੂੰ
ਤਾਂ ਕਿਰਪਾ ਹੋ ਸਕਦੀ ਹੈ, ਕਿਉਂਕਿ
ਹਾਂ
ਹੋ ਸਕਦਾ।
ਜ਼ਿਆਦਿਆਂ ਦੀ ਤਾਂ ਜ਼ਰੂਰਤ ਹੀ ਨਹੀਂ।
ਹਾਂ, ਚਲ ਜ਼ਿਆਦੇ ਵੀ ਨਹੀਂ ਹੈ ਜਾਂਦੇ।
ਬਿਲਕੁਲ ਜੀ, ਬਿਲਕੁਲ।
ਚਲੋ ਸਾਡਾ ਇਹਦੇ ਕਮਰੇ ਹੀ ਬਣ ਜਾਣਾ।
ਤੇ ਹਾਂ ਚਲੋ, ਤੇ ਜਿਹੜੇ ਵੀਰ ਆਪਾਂ ਪਹਿਲੋਂ ਵੀ ਵੀਡੀਓ ਪਾਈ ਸੀ ਬਾਥਰੂਮਾਂ ਦੀ, ਚਲੋ ਇੱਕ ਤਾਂ ਚਲੋ ਵੀਰ ਦੇ ਕੇ ਗਿਆ ਤੇ ਉਹਨੇ ਨਾਲ ਕੰਮ ਰੋਕ ਨਹੀਂ ਆਉਂਦਾ।
ਹਾਂ, ਨਹੀਂ ਜੀ ਆਉਂਦਾ।
ਆਉਂਦਾ ਨੀ ਗਾ ਰੋਟ ਤੇ ਖਰਚੇ ਵੀ ਚਾਹੀਦੇ,
ਪੰਜ ਸੌ ਇੱਕ ਦੇ ਕੇ ਗਏ ਆ,
ਖਰਚੇ ਚਾਹੀਦੇ ਆ,
ਖਰਚੇ ਚਾਹੀਦੇ,
ਖਰਚਾ ਚਾਹੀਦਾ ਸਾਡੇ ਕੋਲ।
ਸੀਮੈਂਟ ਨਹੀਂ, ਸੀਮੈਂਟ ਦੀ ਵੀ ਪ੍ਰੋਬਲਮ ਆ।
ਸੀਮਿੰਟ ਵੀ ਚਾਹੀਦੀ ਆ, ਫਿਰ
ਹਾਂ, ਸਾਡੇ ਕੋਲ ਨਹੀਂ ਹੈਗਾ। ਹਾਂ
ਹਾਂ।
ਮਿਸਤਰੀ ਵੀ ਲਾਉਣੇ, ਦਿਹਾੜੀਏ ਵੀ ਲਾਉਣਾ, ਅਸੀਂ ਤੇ ਕਾਹੇ ਜੋਗੇ ਨਹੀਂ।
ਬਿਲਕੁਲ ਜੀ, ਆਟਾ ਵੀ ਮੁੱਲ ਦਾ,
ਹਰ ਇੱਕ ਚੀਜ਼।
ਆਟਾ ਵੀ ਮੁੱਲ ਦਾ, ਹਰ ਇੱਕ ਤੁਹਾਨੂੰ ਪਤਾ ਹੀ ਆ।
ਹਰ ਇੱਕ ਚੀਜ਼ ਗਰੀਬ ਘਰਾਂ ਦੀ ਤੁਹਾਨੂੰ ਵੇਖੋ ਜਿਹੜਾ ਆਪਾਂ ਕਹਿ ਦਿੰਦੇ ਹਾਂ ਗਰੀਬ ਘਰਾਂ।
ਇਹ ਕਰਮਜੀਤ ਸਿੰਘ, ਸਰਦਾਰ ਕਰਮਜੀਤ।
ਕਰਮਜੀਤ।
ਬਿਲਕੁਲ ਜੀ, ਉਹਨਾਂ ਦਾ ਕਿ ਧੰਨਵਾਦ ਕਿਵੇਂ
ਅਸੀਂ ਧੰਨਵਾਦ ਕਰਦੇ ਹਾਂ, ਅਸੀਂ ਬਹੁਤ ਉਹਦਾ ਧੰਨਵਾਦ ਕਰਦੇ ਹਾਂ ਕਿ ਉਹਨੇ ਸਾਡੀ ਇੰਨੀ ਮਦਦ ਕੀਤੀ ਹੈ।
ਵੀ ਸਰਦਾਰ ਕਰਮਜੀਤ ਸਿੰਘ ਭੱਠੇ ਵਾਲੇ,
ਹਾਂਜੀ ਹਾਂ ਹਾਂਜੀ
ਹਾਂਜੀ,
ਹਾਂ, ਭੱਠੇ।
ਹਾਂਜੀ।
ਕਰਮ ਭੱਠੇ ਵਾਲੇ।
ਭੱਠੇ ਵਾਲੇ।
ਵੇਖੋ, ਉਹਨਾਂ ਨੇ ਇੱਟ ਦਾ ਸਹਿਯੋਗ ਦਿੱਤਾ। ਚਲੋ ਉਹਨਾਂ ਨੇ ਹੋਰ ਵੀ ਵੈਸੇ ਵਿਚਾਰਿਆਂ ਨੇ ਕਿਹਾ ਸੀ
ਹਾਂਜੀ।
ਹਾਂ।
ਵੀ ਤੁਸੀਂ ਮਿਸਤਰੀ ਲਾਓ, ਤੇ ਪਰ ਇਹਨਾਂ ਕੋਲ ਵਿਚਾਰਿਆਂ ਕੋਲ ਖਰਚਾ ਨਹੀਂ ਹੈਗਾ ਤੇ
ਹਾਂਜੀ। ਹਾਂਜੀ ਹਾਂਜੀ।
ਖਰਚੇ ਖੋਂ ਹੀ ਰਹਿ ਗਿਆ ਜੀ, ਖਰਚੇ ਖੋਂ।
ਮਿਸਤਰੀ ਕਿ ਨਹੀਂ, ਤੇ ਸ਼ੁਰੂਆਤ ਵੀ ਤਾਂ ਹੀ ਹੋਣੀ ਹੈ ਜੇ ਆਪਦੇ ਕੋਲ।
ਹਾਂਜੀ।
ਤੇ ਭੈਣ ਦੱਸਦੀ ਵੀ ਮੈਂ ਘਰਾਂ ਦਾ ਕੰਮ ਕਰਕੇ ਆਉਣੀ ਆ, ਤਾਂ ਇਹਨਾਂ ਦਾ ਵਿਚਾਰਿਆਂ ਦਾ ਕੋਈ ਆਟੇ ਦਾ, ਕੋਈ ਰੋਟੀ ਦਾ ਸਿਸਟਮ ਚੱਲਦਾ ਜੀ।
ਕੁਛ ਹੋ।
ਘਰਾਂ ਦੇ ਖਰਚੇ ਬਹੁਤ ਆ, ਤੇ ਕਮਰੇ ਦੇਖਣ ਨੂੰ ਕਮਰੇ ਲੱਗਦੇ ਆ ਵਧੀਆ, ਪਰ ਵਿੱਚ ਪੱਲੇ
ਹਾਂ, ਵਿੱਚ ਨਹੀਂ ਵਿੱਚ ਨਹੀਂ ਕੁਛ ਵੀ ਹੈਗਾ।
ਹਾਂਜੀ, ਪੱਲੇ ਕੁਛ ਨਹੀਂ ਹੈ ਜੀ।
ਛੋਟ ਵੀ ਦਸ ਦਸ ਫੁੱਟ ਹੱਥ ਲੱਗਣ ਡਿਆ ਨਾ, ਦਸ ਫੁੱਟ
ਹਾਂਜੀ।
ਹਾਂ,
ਦਾ ਵੀ ਪੈ ਘੱਟ ਹੀ ਹੋਣੇ ਆ।
ਹਮ।
ਹਾਂਜੀ।
ਘੱਟ ਹੈ, ਅੱਠ ਕੁ ਫੁੱਟ।
ਬਿਲਕੁਲ ਜੀ, ਅੱਠ ਕੁ ਫੁੱਟ।
ਮਤਲਬ ਛੱਤ ਵੀ ਚੋਂਦੀ ਆ ਜਦੋਂ ਮਤਲਬ ਇਹ ਪੁਰਾਣੀਆਂ ਹੈ ਨਾ ਛੱਤਾਂ,
ਜਦੋਂ ਮੀਂਹ ਆਉਂਦਾ ਅਸੀਂ ਤੇ ਭਾਂਡੇ ਹੀ
ਹਾਂਜੀ।
ਇਸ ਜਦੋਂ ਮਤਲਬ ਮੀਂਹ ਪੈਂਦਾ ਛੱਤਾਂ ਵੀ ਚੋਂਦੀਆਂ ਹੈ।
ਰੱਖਦੇ ਰਹਿ ਜਾਂਦੇ, ਕਦੀ ਕੋਈ ਭਾਂਡਾ ਰੱਖ।
ਬਥੇਰੀ ਕੋਸ਼ਿਸ਼ ਮੈਂ ਕਰਦੀ ਹਾਂ ਮਿੱਟੀ ਪਾ ਕੇ ਉੱਤੇ, ਚਲੋ ਪੋਚਾ ਵੀ ਫੇਰੀਦਾ,
ਅੱਛਾ ਜੀ।
ਆਹ ਥੋੜੇ ਦਿਨ ਹੋ ਗਏ, ਉੱਥੋਂ ਪੁੱਟ ਕੇ ਫੇਰ
ਮਿੱਟੀ ਵੀ ਪਾਈ ਦੀ,
ਅੱਛਾ।
ਕੋਠਿਆਂ ਤੇ ਪਾਈ।
ਪਰ ਨਹੀਂ, ਪੁਰਾਣੀਆਂ ਹੋਣ ਦੇ ਕਾਰਨ ਨਹੀਂ ਗੱਲ ਨਹੀਂ ਬਣਦੀ।
ਹਾਂ, ਬਿਲਕੁਲ ਜੀ, ਬਿਲਕੁਲ। ਜਿਹੜੇ ਪੁਰਾਣੇ ਬੰਦੇ ਉਹਨਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਨੇ ਇਹਨਾਂ ਘਰਾਂ ਦੇ ਵਿੱਚ ਗੁਜ਼ਾਰੇ ਆ, ਕਿਉਂਕਿ ਅਸੀਂ ਵੀ ਹੁੰਦੇ ਸਾਂ ਜਦੋਂ ਸਾਡੇ ਕਮਰੇ ਹੁੰਦੇ ਸੀ ਨਾ, ਬਾਰਿਸ਼ ਆਉਣੀ ਤੇ ਪਹਿਲੇ ਕਮਰਿਆਂ ਦੀ ਗੱਲ ਕਰਦੇ ਆ ਤਾਂ ਬਾਈ ਜੀ ਅਸੀਂ ਵੀ ਇਸ ਤਰ੍ਹਾਂ ਹੀ ਲੈ ਕੇ ਮਿੱਟੀ ਲਿਆਉਣੀ ਤੇ ਸਾਈਡਾਂ 'ਤੇ ਜਿਹੜੀਆਂ ਤੇੜਾਂ ਪੈ ਜਾਂਦੀਆਂ ਤੇ ਉਹਨਾਂ 'ਤੇ ਮਿੱਟੀ ਲਾਉਣੀ, ਬੜਾ ਖਪਾ ਕਰਦੇ ਰਹੇ ਹਾਂ।
ਬੜਾ ਖਪਾ ਜੀ।
ਤੇ ਵਾਕਿਆ ਗੱਲ ਸਹੀ ਹੈ ਵੀ ਜਿਹੜੇ ਬੰਦੇ।